ਅਕਸਰ ਆਪਾਂ ਦੇਖਦੇ ਹਾਂ ਕਿ ਇਸ ਉਮਰ ਦੇ ਵਿੱਚ ਲੋਕ ਰਿਟਾਇਰ ਹੋ ਜਾਂਦੇ ਤੇ ਤੁਸੀਂ ਸਟਾਲ ਲਗਾਇਆ।
ਮੇਰੀ ਜ਼ਿੰਦਗੀ ਹੁਣ ਸ਼ੁਰੂ ਹੋ ਗਈ।
ਅੱਛਾ।
ਸ਼ਰਮ ਆਉਂਦੀ ਸੀ, ਪਰ ਜਦ ਹੁਣ ਮੈਨੂੰ ਹੌਸਲਾ ਮਿਲ ਰਿਹਾ, ਮੇਰੀ ਵਾਰ-ਵਾਰ ਵੀਡੀਓ ਬਣਦੀ ਹੈ, ਕਦੀ ਕੋਈ ਕਦੀ ਕੋਈ ਆਂਦਾ ਹੀ ਰਹਿੰਦਾ ਰੋਜ਼।
ਲੁਧਿਆਣਵੀਆਂ ਦਾ ਤੁਹਾਨੂੰ ਪਿਆਰ ਮਿਲ ਰਿਹਾ ਮਤਲਬ?
ਬਹੁਤ ਜ਼ਿਆਦਾ। ਮੇਰਾ ਪਰਿਵਾਰ ਹੀ ਬਹੁਤ ਛੋਟਾ ਜਿਹਾ, ਮੇਰੀ ਇੱਕ ਬੇਟੀ ਹੈ ਬਸ। ਬਾਕੀ ਮੇਰੇ ਪੇਕਿਆਂ 'ਚ ਤਾਂ ਮੇਰੇ ਪੇਕੇ ਸਮਝੋ ਖਤਮ ਹੀ ਹੋ ਗਏ। ਭਰਜਾਈਆਂ ਸਾਡੀਆਂ ਆਪਣੀਆਂ ਮਨਮਰਜ਼ੀਆਂ ਕਰਦੀਆਂ, ਉਹ ਬੁਲਾ ਕੇ ਨਹੀਂ ਰਾਜੀ, ਆਪਣੇ ਪੇਕਿਆਂ ਨੂੰ ਵਾੜ ਕੇ ਰਾਜੀ ਹੈ। ਮੇਰੇ ਡੈਡੀ ਦੀ ਬਹੁਤ ਪ੍ਰਾਪਰਟੀ ਸੀ ਸਾਰੀ, ਉਹਨਾਂ ਨੂੰ ਦੇ ਗਏ।
ਇਸ ਉਮਰ ਦੇ ਵਿੱਚ ਸੋਚਿਆ ਸੀ ਕਦੇ ਇਦਾਂ ਸਟਾਲ ਲਗਾਵਾਂਗੇ?
ਨਹੀਂ ਜੀ, ਕਦੀ ਵੀ ਨਹੀਂ ਸੋਚਿਆ। ਫਿਰ ਇਹ ਸਾਡੇ ਪੰਜਾਬੀ ਲੋਕ ਸ਼ਰਮ ਕਰਦੇ ਸੀ, ਹੁਣ ਸਾਡੇ ਪੰਜਾਬੀ ਲੋਕ ਬਾਹਰ ਆ ਗਏ, ਹੁਣ ਭਈਏ ਭਜਾਤੇ ਸਾਰੇ। ਜਗ੍ਹਾ ਜਗ੍ਹਾ ਤੇ ਦੇਖੋ ਤੁਸੀਂ, ਇੱਕ ਜਗ੍ਹਾ ਤੇ ਨਹੀਂ, ਕਈ ਜਗ੍ਹਾ ਤੇ, ਇਹ ਸਾਰੇ ਰੋਡ ਤੇ।
ਕਈ ਲੋਕ ਤਾਂ ਵੀ ਪੰਜਾਬੀਆਂ ਕੋਲ ਆਉਣ ਲੱਗ ਗਏ, ਕਿਉਂਕਿ ਪਿੱਛੇ ਪ੍ਰਵਾਸੀਆਂ ਦੀਆਂ ਕਾਫੀ ਵੀਡੀਓਜ਼ ਦੇਖਣ ਨੂੰ ਮਿਲੀਆਂ ਸੀ ਕਿ ਉਹ ਲੋਕਾਂ ਨੂੰ ਗੰਦ ਖਵਾਉਂਦੇ ਨੇ, ਬਾਸਾ ਖਾਣਾ ਹੁੰਦਾ ਹੈ ਜਾਂ ਗੰਦੇ ਮੰਦੇ ਹੱਥ ਲਗਾਉਂਦੇ ਨੇ। ਸੋ ਇਸੇ ਕਰਕੇ ਵੀ ਕਈ ਵਾਰੀ ਪੰਜਾਬੀਆਂ ਕੋਲ ਹੁਣ ਲੋਕ ਆਣਾ ਪ੍ਰੈਫਰ ਕਰਦੇ ਨੇ।
ਹਾਂਜੀ, ਮੈਂ ਤਾਂ ਬਹੁਤ ਸਫਾਈ ਨਾਲ ਹੀ ਬਣਾਉਂਦੀ ਹਾਂ। ਸਫਾਈ ਤਾਂ ਸਭ ਤੋਂ ਬੰਦੇ ਨੂੰ ਚਾਹੀਦੀ ਹੈ ਜ਼ਰੂਰੀ। ਹੁਣ ਪ੍ਰਵਾਸੀ ਲੋਕ ਨਾ ਹੱਥ ਧੋਂਦੇ ਸੀ, ਬਾਥਰੂਮ ਕਰਕੇ ਵੀ ਹੱਥ ਨਹੀਂ ਸੀ ਧੋਂਦੇ, ਵਿੱਚ ਹੀ ਉਹ ਪਸੀਨੇ ਵਾਲੇ ਹੱਥ ਲਗਾਈ ਜਾਂਦੇ ਆ। ਸਾਡੀ ਤਰ੍ਹਾਂ ਸਫਾਈ ਨਹੀਂ ਰੱਖ ਸਕਦੇ ਅਸੀਂ ਜਿੰਨੀ ਸਫਾਈ ਰੱਖਦੇ। ਦੇਖੋ, ਮੇਰਾ ਸਾਰਾ ਕੁਝ ਕਵਰ ਹੈ।
ਤੁਸੀਂ ਅੰਮ੍ਰਿਤ ਛਕਿਆ ਔਰ ਇਕੱਲੇ ਰਹਿੰਦੇ ਹੋ ਬਿਲਕੁਲ?
ਹਾਂਜੀ, ਇਕੱਲੇ ਰਹਿੰਦੀ ਹਾਂ।
ਅੱਛਾ, ਔਖਾ ਨਹੀਂ ਲੱਗਦਾ ਇੱਦਾਂ?
ਸਿਹਤ ਤਾਂ ਬਹੁਤ ਅੱਛੀ ਰਹਿੰਦੀ ਹੈ, ਕਿਉਂਕਿ ਮੈਨੂੰ ਪਤਾ ਹੀ ਨਹੀਂ ਚੱਲਦਾ ਕੰਮ ਕਰਦੇ ਮੇਰੀ ਸਿਹਤ ਦਾ। ਮੈਨੂੰ ਪਹਿਲਾਂ ਮੇਰੇ ਗੋਡੇ ਦੁਖਦੇ ਸੀ, ਹੁਣ ਮੈਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਮੇਰੇ ਗੋਡੇ ਦੁਖਦੇ।
ਔਖਾ ਨਹੀਂ ਲੱਗਿਆ ਕਿ ਜਿਵੇਂ ਹਸਬੈਂਡ ਵੀ ਨਹੀਂ ਹੈ ਹੁਣ, ਅੱਗੋਂ ਬੇਟਾ ਵੀ ਨਹੀਂ ਹੈ ਤੁਹਾਡਾ ਕੋਈ?
ਨਹੀਂ, ਬੇਟਾ ਵੀ ਨਹੀਂ।
ਬੇਟਾ ਵੀ ਨਹੀਂ ਹੈ, ਨਾ ਸਹੁਰਿਆਂ ਦਾ ਨਾ ਪੇਕਿਆਂ ਦਾ ਸਾਥ, ਕੱਲੀ ਲੇਡੀ ਲਈ ਔਖਾ ਤਾਂ ਹੁੰਦਾ ਹੀ ਹੈ। ਦੱਸੋਗੇ ਤੁਸੀਂ ਕੀ ਕੀ ਯੂਜ਼ ਕੀਤਾ ਹੈ?
ਹਾਂਜੀ, ਇਹ ਦੇਖੋ ਜੀ, ਕੜੀ, ਕੜੀ ਪਕੌੜੇ, ਇਹ ਰਾਜਮਾ।
ਠੀਕ ਹੈ।
ਮੈਨੂੰ ਪਰਮਾਤਮਾ ਨੇ ਦੁੱਖ ਤਾਂ ਬਹੁਤ ਦਿੱਤੇ, ਪਰ ਮੈਂ ਹਿੰਮਤ ਨਹੀਂ ਹਾਰੀ। ਪਰਮਾਤਮਾ ਨੇ ਮੇਰਾ ਸਾਥ ਵੀ ਬਹੁਤ ਦਿੱਤਾ ਹੈ।
ਕਹਿੰਦੇ ਨੇ ਹੁਨਰ ਕਦੇ ਵੀ ਉਮਰ ਦਾ ਮੁਹਤਾਜ ਨਹੀਂ ਹੁੰਦਾ। ਸੋ ਹੁਨਰ ਨੂੰ ਅਗਰ ਆਪਣਾ ਕਿੱਤਾ ਬਣਾ ਕੇ ਅਸੀਂ ਅੱਗੇ ਪ੍ਰੋਵਾਈਡ ਕਰਵਾਈਏ ਤੇ ਕਿਤੇ ਨਾ ਕਿਤੇ ਉਹ ਲਾਹੇਵੰਦ ਵੀ ਸਾਬਿਤ ਹੁੰਦਾ ਹੈ। ਸੋ ਇੱਕ ਸਟਾਲ ਤੇ ਅਸੀਂ ਪਹੁੰਚੇ ਹਾਂ, ਲੁਧਿਆਣਾ ਸ਼ਹਿਰ ਦੇ ਵਿੱਚ ਅਸੀਂ ਮੌਜੂਦ ਹਾਂ। ਇੱਕ ਸਟਾਲ ਦੇ ਵਿੱਚ ਪਹੁੰਚੇ ਜਿੱਥੇ ਕਿ ਇੱਕ ਮਾਤਾ ਜੀ ਨੇ, ਗੁਰਸਿੱਖ ਮਾਤਾ ਜੀ ਨੇ, ਸਟਾਲ ਦਾ ਨਾਮ ਵੀ ਉਹਨਾਂ ਨੇ ਰੱਖਿਆ ਹੈ ਗੁਰਸਿੱਖ। ਸੋ ਸਟਾਲ ਉਹਨਾਂ ਨੇ ਲਗਾਇਆ ਹੋਇਆ, ਤੁਸੀਂ ਦੇਖ ਸਕਦੇ ਹੋ, ਰਾਜਮਾ ਚਾਵਲ, ਕੜੀ ਚਾਵਲ, ਰੋਟੀ ਸਬਜ਼ੀ, ਲੱਸੀ, ਸ਼ਿਕੰਜਵੀ ਆਦਿ ਦਾ ਸਟਾਲ ਲਗਾਇਆ ਹੋਇਆ ਹੈ। ਸੋ ਮਾਤਾ ਜੀ ਨਾਲ ਗੱਲਬਾਤ ਕਰਦੇ ਹਾਂ ਤੇ ਪੁੱਛਦੇ ਹਾਂ ਕਦੋਂ ਤੋਂ ਇਹਨਾਂ ਦਾ ਇਹ ਸਫ਼ਰ ਸ਼ੁਰੂ ਹੋਇਆ ਹੈ। ਸਤਿ ਸ਼੍ਰੀ ਅਕਾਲ ਆਂਟੀ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਜੀ?
ਠੀਕ ਹੈ ਜੀ।
ਔਰ ਕਿੰਨੇ ਚਿਰ ਤੋਂ ਲਾ ਰਹੇ ਹੋ ਆਹ ਵਾਲਾ ਸਟਾਲ ਤੁਸੀਂ?
ਮੈਨੂੰ ਹੋ ਗਏ ਚੌਥਾ ਮਹੀਨਾ ਲੱਗਿਆ ਹੋਇਆ, 3.5 ਮਹੀਨੇ ਹੋ ਚੁੱਕੇ ਆ।
ਅੱਛਾ।
ਹਾਂਜੀ।
ਤੇ ਆਂਟੀ, ਅਕਸਰ ਆਪਾਂ ਦੇਖਦੇ ਹਾਂ ਕਿ ਇਸ ਉਮਰ ਦੇ ਵਿੱਚ ਲੋਕ ਰਿਟਾਇਰ ਹੋ ਜਾਂਦੇ ਤੇ ਤੁਸੀਂ ਸਟਾਲ ਲਗਾਇਆ।
ਮੇਰੀ ਜ਼ਿੰਦਗੀ ਹੁਣ ਸ਼ੁਰੂ ਹੋ ਗਈ।
ਅੱਛਾ, ਇਦਾਂ ਕਿਉਂ?
ਹਾਂਜੀ, ਬਸ ਮੈਨੂੰ ਸ਼ੌਂਕ ਸੀਗਾ।
ਹਾਂ।
ਮੈਂ ਪਹਿਲਾਂ ਤਾਂ ਕਦੇ ਸੋਚਿਆ ਵੀ ਨਹੀਂ ਸੀ ਕਿ ਇੱਦਾਂ ਦਾ ਕੁਝ ਕਰੀਏ, ਪਰ ਜਦ ਦੇਖਿਆ ਕਿ ਭਈਏ ਲੋਕ ਪਹਿਲਾਂ ਖੜ੍ਹੇ ਸੀ, ਲੋਕੀ ਸ਼ਰਮ ਕਰਦੇ ਸੀ। ਹੁਣ ਲੋਕੀ ਸਾਰੇ ਪੰਜਾਬੀ ਜਗ੍ਹਾ ਜਗ੍ਹਾ ਤੇ ਤੁਸੀਂ ਆਪ ਵੀ ਦੇਖਦੇ ਹੋ ਕਿ ਪੰਜਾਬੀਆਂ ਨੇ ਖੋਲ੍ਹਿਆ ਹੋਇਆ। ਔਰ ਇਸ ਕਰਕੇ ਮੈਂ ਵੀ ਸੋਚਿਆ ਕਿ ਮੇਰੇ 'ਚ ਹੁਨਰ ਹੈ ਤਾਂ ਮੈਂ ਵੀ ਕੁਝ ਕਰਕੇ ਦਿਖਾਵਾਂ।
ਹਾਂ, ਜਿਹੜੀ ਇੱਕ ਹਾਊਸ ਵਾਈਫ ਹੁੰਦੀ ਹੈ, ਉਹਦੇ 'ਚ ਖਾਣਾ ਬਣਾਉਣ ਦਾ ਹੁਨਰ ਤਾਂ ਬਿਲਕੁਲ ਕੁਦਰਤ ਵੱਲੋਂ ਹੀ ਆਪਾਂ ਕਹਿ ਸਕਦੇ ਹਾਂ ਵੀ ਰੱਬ ਵੱਲੋਂ ਹੀ ਭੇਜਿਆ ਜਾਂਦਾ ਹੈ, ਤੇ ਉਸ ਅੱਜ ਕੱਲ੍ਹ ਹੁਨਰ ਨੂੰ ਬਹੁਤ ਲੇਡੀਜ਼ ਅੱਗੇ ਲੈ ਕੇ ਵੀ ਆ ਰਹੀਆਂ ਨੇ।
ਹਾਂਜੀ। ਹਾਂਜੀ। ਹਾਂਜੀ।
ਤੁਹਾਨੂੰ ਕਿੰਨਾ ਕੁ ਫਾਇਦਾ ਮਿਲਿਆ ਇਸ ਹੁਨਰ ਨੂੰ ਅੱਗੇ ਲੈ ਕੇ ਆਉਣ ਦਾ?
ਮੈਨੂੰ ਬਹੁਤ ਫਾਇਦਾ ਮਿਲਿਆ, ਬਹੁਤ ਜ਼ਿਆਦਾ ਫਾਇਦਾ ਮਿਲਿਆ ਮੈਨੂੰ।
ਹੂੰ।
ਪਹਿਲਾਂ ਤਾਂ ਦੇਖੋ ਮੈਂ ਬਹੁਤ ਸ਼ਰਮਾਂਦੀ ਸੀ, ਸ਼ਰਮਾਂਦੀ ਸੀ, ਪਰ ਜਦ ਮੈਨੂੰ ਹੁਣ ਮੈਨੂੰ ਹੌਸਲਾ ਮਿਲ ਰਿਹਾ, ਮੇਰੀ ਵਾਰ-ਵਾਰ ਵੀਡੀਓ ਬਣਦੀ ਹੈ, ਕਦੀ ਕੋਈ ਕਦੀ ਕੋਈ ਆਉਂਦਾ ਹੀ ਰਹਿੰਦਾ ਰੋਜ਼ ਰੋਜ਼ ਹੀ, ਕਦੀ ਤਾਂ ਬਣ ਹੀ ਜਾਂਦੀ ਹੈ।
ਹੂੰ।
ਔਰ ਮੈਨੂੰ ਨਹੀਂ ਪਤਾ, ਮੈਂ ਦੇਖਦੀ ਨਹੀਂ ਆਪਣੀ ਵੀਡੀਓ, ਔਰ ਨਾ ਦੇਖਣ ਦੇ ਮੈਨੂੰ ਜੋ ਵੀ ਆਉਂਦਾ ਉਹ ਕਹਿੰਦੇ ਤੁਹਾਡੀ ਵੀਡੀਓ ਦੇਖੀ, ਤੁਹਾਡੀ ਵੀਡੀਓ ਦੇਖੀ।
ਹੂੰ।
ਇਸ ਕਰਕੇ ਮੈਨੂੰ ਬਹੁਤ ਅੱਛਾ ਲੱਗਦਾ। ਮੇਰੇ ਕਸਟਮਰ ਬਹੁਤ ਅੱਛੇ, ਬਹੁਤ ਪਿਆਰੇ ਕਸਟਮਰ, ਬਹੁਤ ਪਿਆਰ ਦਿੰਦੇ ਆ।
ਅੱਛਾ, ਇਹ ਤੇ ਲੁਧਿਆਣਵੀਆਂ ਦਾ ਤੁਹਾਨੂੰ ਪਿਆਰ ਮਿਲ ਰਿਹਾ ਮਤਲਬ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਅੱਛਾ, ਤੇ ਕਦੀ ਕੋਈ ਇਦਾਂ ਮਤਲਬ ਕਿਸੇ ਨੇ ਨਿੰਦਿਆ ਤਾਂ ਨਹੀਂ ਹੈ ਤੁਹਾਨੂੰ ਪਰਿਵਾਰ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ? ਕਦੀ ਇਦਾਂ ਨਹੀਂ ਹੋਇਆ ਵੀ ਇਸ ਉਮਰ 'ਚ ਤੁਸੀਂ ਸਟਾਲ ਲਗਾ ਲਿਆ, ਕਿਸੇ ਨੇ ਨਿੰਦਿਆ ਨਹੀਂ ਕਦੀ?
ਨਹੀਂ ਜੀ, ਮੇਰਾ ਪਰਿਵਾਰ ਹੀ ਬਹੁਤ ਛੋਟਾ ਜਿਹਾ, ਮੇਰੀ ਇੱਕ ਬੇਟੀ ਹੈ ਬਸ।
ਹੂੰ।
ਬਾਕੀ ਮੇਰੇ ਪੇਕਿਆਂ 'ਚੋਂ ਤਾਂ ਮੇਰੇ ਪੇਕੇ ਸਮਝੋ ਖਤਮ ਹੀ ਹੋ ਗਏ।
ਹੂੰ।
ਮੇਰੇ ਭਰਾ ਸੀ, ਉਹ ਪੂਰੇ ਹੋ ਗਏ, ਤੇ ਭਰਜਾਈਆਂ ਸਾਡੀਆਂ ਆਪਣੀਆਂ ਮਨਮਰਜ਼ੀਆਂ ਕਰਦੀਆਂ, ਉਹ ਬੁਲਾ ਕੇ ਨਹੀਂ ਰਾਜੀ, ਆਪਣੇ ਪੇਕਿਆਂ ਨੂੰ ਵਾੜ ਕੇ ਰਾਜੀ ਹੈ।
ਹੂੰ।
ਮੇਰੇ ਡੈਡੀ ਦੀ ਬਹੁਤ ਪ੍ਰਾਪਰਟੀ ਸੀ ਸਾਰੀ, ਉਹਨਾਂ ਨੂੰ ਦੇ ਗਏ, ਤੇ ਉਹ ਅੱਜ ਕੱਲ੍ਹ ਬਹੁਤ ਹੰਕਾਰ ਗਈਆਂ ਨੇ, ਤੇ ਉਹ ਅਸੀਂ ਨਹੀਂ ਬੁਲਾਉਂਦੇ, ਨਾ ਉਹ ਸਾਨੂੰ ਬੁਲਾਉਂਦੀਆਂ, ਅਸੀਂ ਜਾਂਦੇ ਵੀ ਨਹੀਂ ਉਹਨਾਂ ਦੇ।
ਅੱਛਾ। ਹੂੰ। ਅੱਛਾ, ਤੇ ਇਨ-ਲਾਜ਼ ਤੁਹਾਡੇ?
ਹਾਂਜੀ। ਇਨ-ਲਾਜ਼ ਵੀ ਮੇਰੇ ਨਹੀਂ ਹੈਗੇ ਜੀ, ਖਤਮ ਹੀ ਹੋ ਗਏ। ਹਾਂਜੀ।
ਅੱਛਾ, ਤੇ ਇਸ ਉਮਰ ਦੇ ਵਿੱਚ ਸੋਚਿਆ ਸੀ ਕਦੇ ਇਦਾਂ ਸਟਾਲ ਲਗਾਵਾਂਗੇ?
ਹਾਂਜੀ। ਨਹੀਂ ਜੀ, ਕਦੀ ਵੀ ਨਹੀਂ ਸੋਚਿਆ, ਪਰ ਮੇਰੇ ਮਨ 'ਚ ਇੱਕ ਦਿਨ ਆਇਆ। ਮੈਂ ਪਹਿਲਾਂ ਠੰਡੇ ਦਾ ਲਗਾਇਆ ਸੀਗਾ, ਸ਼ਿਕੰਜਵੀ, ਰੂਹ ਅਫਜ਼ਾ ਔਰ ਲੱਸੀ ਦਾ, ਜਲਜੀਰੇ ਦਾ ਇੱਦਾਂ ਲਗਾਇਆ ਸੀ।
ਹੂੰ।
ਫਿਰ ਉਹਦੇ ਵਿੱਚ ਮੈਨੂੰ ਥੋੜ੍ਹਾ ਪੈਸਾ ਘੱਟ ਮਿਲਦਾ ਸੀ, ਰਿਸਪੋਂਸ ਘੱਟ ਮਿਲਦਾ ਸੀਗਾ।
ਹੂੰ।
ਫਿਰ ਮੇਰੇ ਕੋਲ ਕਸਟਮਰ ਆ ਕੇ ਪੁੱਛਦੇ ਸੀ ਖਾਣ ਨੂੰ ਕੀ ਹੈ ਤੁਹਾਡੇ ਕੋਲ, ਤੇ ਮੈਂ ਇੱਕ ਦਿਨ ਫਿਰ ਮੈਂ ਹਿੰਮਤ ਕਰਕੇ ਆਪਣਾ ਰਾਜਮਾ ਕੜੀ ਚਾਵਲ ਦਾ ਲਗਾਇਆ।
ਹੂੰ।
ਫਿਰ ਹੌਲੀ ਹੌਲੀ ਡਿਮਾਂਡ ਆਉਣ ਲੱਗ ਗਈ ਰੋਟੀ ਦੀ, ਸਬਜ਼ੀ ਦੀ, ਫਿਰ ਮੈਂ ਰੋਟੀ ਸਬਜ਼ੀ ਵੀ ਬਣਾਉਣ ਲੱਗ ਗਈ।
ਹੂੰ। ਅੱਛਾ, ਹੁਣ ਤੁਸੀਂ ਕੀ ਕੀ ਲੈ ਕੇ ਆਏ ਹੋ?
ਹੁਣ ਮੈਂ ਅੱਜ ਰਾਜਮਾ, ਕੜੀ ਚਾਵਲ ਔਰ ਭੜਥਾ, ਛੋਲਿਆਂ ਦੀ ਦਾਲ, ਨਾਲ ਨਾਲ ਚਟਨੀ, ਸਲਾਦ ਉਹ ਵੱਖਰਾ।
ਹੂੰ। ਅੱਛਾ, ਹਰੀ ਚਟਨੀ ਵੀ ਹੈ ਨਾਲ।
ਹਾਂਜੀ।
ਬਿਲਕੁਲ। ਕਦੀ ਇਹ ਸੋਚਿਆ ਸੀ ਕਿ ਉਮਰ ਦੇ ਇਸ ਦੌਰ ਦੇ ਵਿੱਚ ਇਦਾਂ ਰੋਡ ਤੇ ਸਟਾਲ ਲਗਾਉਣਾ ਪਏਗਾ?
ਨਹੀਂ, ਕਦੀ ਵੀ ਨਹੀਂ ਸੀ ਸੋਚਿਆ, ਕਦੀ ਮਨ 'ਚ ਆਇਆ ਵੀ ਨਹੀਂ ਸੀ। ਪਰ ਮੈਨੂੰ ਦੇਖ ਕੇ ਹੌਸਲਾ ਇੱਦਾਂ ਹੋਇਆ ਕਿ ਦੇਖਿਆ ਪਹਿਲਾਂ ਭਈਆਂ ਦੇ ਸੀ, ਫਿਰ ਇਹ ਸਾਡੇ ਪੰਜਾਬੀ ਲੋਕ ਸ਼ਰਮ ਕਰਦੇ ਸੀ।
ਹੂੰ। ਹੂੰ।
ਹੁਣ ਸਾਡੇ ਪੰਜਾਬੀ ਲੋਕ ਬਾਹਰ ਆ ਗਏ, ਹੁਣ ਭਈਏ ਭਜਾਤੇ ਸਾਰੇ।
ਹੂੰ।
ਜਗ੍ਹਾ ਜਗ੍ਹਾ 'ਤੇ ਦੇਖੋ ਤੁਸੀਂ, ਇੱਕ ਜਗ੍ਹਾ 'ਤੇ ਨਹੀਂ, ਕਈ ਜਗ੍ਹਾ 'ਤੇ, ਇਹ ਸਾਰੇ ਰੋਡ 'ਤੇ, ਔਰ ਮੇਰੀ ਓਪੋਜਿਟ ਉੱਧਰ ਵੀ ਸਾਰੇ ਪੰਜਾਬੀ ਬੈਠੇ ਹੋਏ ਆ, ਦੁਗੜੀ ਰੋਡ ਵੱਲ ਚੱਲ ਜਾਓ, ਉੱਧਰ ਵੀ ਪੰਜਾਬੀ ਬੈਠੇ ਹੋਏ।
ਹੂੰ। ਹੂੰ।
ਕਿੱਧਰ ਵੀ ਤੁਸੀਂ ਦੇਖੋ ਨਾ, ਪੰਜਾਬੀ ਲਗਾ ਕੇ ਬੈਠੇ, ਸਭ ਦਾ ਇਹੀ ਕੰਮ ਹੈ।
ਹੂੰ।
ਹੁਣ ਸਾਰੇ ਪਸੰਦ ਕਰਦੇ ਵੈਸੇ ਖਾਣਾ ਪੀਣਾ।
ਹੂੰ। ਸੋ ਆਂਟੀ, ਜਿਵੇਂ ਕਿ ਹੁਣ ਤੁਹਾਨੂੰ ਪਤਾ ਹੈ ਵੀ ਕਈ ਲੋਕ ਤਾਂ ਵੀ ਪੰਜਾਬੀਆਂ ਕੋਲ ਆਉਣ ਲੱਗ ਗਏ, ਕਿਉਂਕਿ ਪਿੱਛੇ ਪ੍ਰਵਾਸੀਆਂ ਦੀਆਂ ਕਾਫੀ ਵੀਡੀਓਜ਼ ਦੇਖਣ ਨੂੰ ਮਿਲੀਆਂ ਸੀ ਕਿ ਉਹ ਲੋਕਾਂ ਨੂੰ ਗੰਦ ਖਵਾਉਂਦੇ ਨੇ, ਬਾਸਾ ਖਾਣਾ ਹੁੰਦਾ ਹੈ ਜਾਂ ਗੰਦੇ ਮੰਦੇ ਹੱਥ ਲਗਾਉਂਦੇ ਨੇ।
ਗੰਦ ਖਾਂਦੇ। ਹਾਂਜੀ। ਹਾਂਜੀ।
ਸੋ ਇਸੇ ਕਰਕੇ ਵੀ ਕਈ ਵਾਰੀ ਪੰਜਾਬੀਆਂ ਕੋਲ ਹੁਣ ਲੋਕ ਆਉਣਾ ਪ੍ਰੈਫਰ ਕਰਦੇ ਨੇ।
ਹਾਂਜੀ, ਮੈਂ ਤਾਂ ਬਹੁਤ ਸਫਾਈ ਨਾਲ ਹੀ ਬਣਾਉਂਦੀ ਹਾਂ। ਸਫਾਈ ਤਾਂ ਸਭ ਤੋਂ ਬੰਦੇ ਨੂੰ ਚਾਹੀਦੀ ਹੈ ਜ਼ਰੂਰੀ, ਕਿਉਂਕਿ ਸਫਾਈ ਹੋਏਗੀ ਤਾਂ ਬੰਦੇ ਨੂੰ ਕੋਈ ਬਿਮਾਰੀ ਨਹੀਂ ਲੱਗੇਗੀ।
ਹੂੰ
ਹੁਣ ਪ੍ਰਵਾਸੀ ਲੋਕ ਨਾ ਹੱਥ ਧੋਂਦੇ ਸੀ, ਬਾਥਰੂਮ ਕਰਕੇ ਵੀ ਹੱਥ ਨਹੀਂ ਸੀ ਧੋਂਦੇ, ਵਿੱਚ ਹੀ ਉਹ ਪਸੀਨੇ ਵਾਲੇ ਹੱਥ ਲਗਾਈ ਜਾਂਦੇ ਆ।
ਹੂੰ
ਸਾਡੀ ਤਰ੍ਹਾਂ ਸਫਾਈ ਨਹੀਂ ਰੱਖ ਸਕਦੇ ਅਸੀਂ ਜਿੰਨੀ ਸਫਾਈ ਰੱਖਦੇ। ਦੇਖੋ, ਮੇਰਾ ਸਾਰਾ ਕੁਝ ਕਵਰ ਹੈ, ਕਿਸੇ ਚੀਜ਼ 'ਚ ਮੇਰੀ ਉਹ ਨਹੀਂ ਹੈਗੀ, ਨੰਗਾ ਨਹੀਂ ਹੈਗਾ।
ਹੂੰ
ਉਹ ਮੈਂ ਸਭ ਕੁਝ ਢੱਕ ਕੇ ਰੱਖਿਆ ਔਰ ਹੱਥ ਧੋ ਕੇ ਸਾਫ਼ ਸੁਥਰੇ ਹੱਥਾਂ ਨਾਲ ਅਸੀਂ ਬਣਾਉਂਦੇ ਹਾਂ ਜੀ।
ਹੁਣ ਤੁਹਾਡੇ ਪਰਿਵਾਰ ਦੇ ਵਿੱਚ ਤੁਸੀਂ ਔਰ ਤੁਹਾਡੀ ਬੇਟੀ ਹੈ?
ਮੇਰੀ ਬੇਟੀ ਆ, ਉਹਦੀ ਮੈਰਿਜ ਹੋ ਗਈ, ਆਪਣੇ ਘਰ। ਹਾਂਜੀ।
ਅੱਛਾ, ਤੁਸੀਂ ਅੰਮ੍ਰਿਤ ਛਕਿਆ ਔਰ ਇਕੱਲੇ ਰਹਿੰਦੇ ਹੋ ਬਿਲਕੁਲ?
ਹਾਂਜੀ, ਇਕੱਲੇ ਰਹਿੰਦੀ ਹਾਂ। ਨਹੀਂ ਨਹੀਂ, ਮੇਰੇ ਕਿਰਾਏਦਾਰ ਹੈਗੇ, ਮੇਰੇ ਰੈਂਟ ਤੇ ਦਿੱਤਾ ਹੋਇਆ, ਉੱਪਰ ਰੂਮ ਹੈਗਾ ਮੇਰਾ, ਰੈਂਟ ਤੇ ਦਿੱਤਾ ਹੋਇਆ।
ਅੱਛਾ, ਔਖਾ ਨਹੀਂ ਲੱਗਦਾ ਇੱਦਾਂ? ਲੱਗਦਾ ਵਾਹਿਗੁਰੂ ਆਪ ਸਹਾਈ ਹੁੰਦਾ ਹੈ।
ਹਾਂਜੀ, ਪਰਮਾਤਮਾ ਆਪ ਸਹਾਈ, ਔਰ ਮੇਰਾ ਸਾਰਾ ਦਿਨ ਬਿਜ਼ੀ ਹੀ ਰਹਿੰਦੀ ਹਾਂ, ਨਿਕਲ ਜਾਂਦਾ, ਮੈਨੂੰ ਪਤਾ ਹੀ ਨਹੀਂ ਚੱਲਦਾ ਕਿੱਥੇ ਦਿਨ ਮੈਨੂੰ।
ਹੂੰ ਕਿੰਨੇ ਵਜੇ ਉੱਠ ਕੇ ਸਟਾਰਟ ਕਰਦੇ ਹੋ ਸਭ?
ਮੈਂ 4:30 ਵਜੇ ਉੱਠ ਕੇ, ਵੈਸੇ ਕਰਦੀ ਤਾਂ ਮੈਂ 6 ਵਜੇ ਸਟਾਰਟ ਕਰਦੀ ਹਾਂ, 11:30 12 ਵਜੇ ਤੱਕ ਬਣ ਜਾਂਦਾ, 1 ਵਜੇ ਮੈਂ ਆਉਂਦੀ ਹਾਂ।
ਹੂੰ
ਇੱਕ ਹਾਂ, ਆਰਾਮ ਨਾਲ ਕਰਦੀ ਹਾਂ।
ਅੱਛਾ, ਆਰਾਮ ਨਾਲ ਕਰਦੇ ਹੋ ਮਤਲਬ। ਹਾਂ,
1 ਵਜੇ ਤੋਂ ਮੈਂ 4 ਵਜੇ ਤੱਕ ਇੱਥੇ ਰਹਿੰਦੀ।
ਸਿਹਤ ਠੀਕ ਰਹਿੰਦੀ ਹੁਣ ਤੁਹਾਡੀ?
ਵਧੀਆ ਵਧੀਆ, ਪਰਮਾਤਮਾ ਦੀ ਮਿਹਰ ਹੈ।
ਲੱਗਦਾ ਕਿ ਤੰਦਰੁਸਤ ਰਹਿਣ ਦਾ ਇੱਕੋ ਇੱਕ ਤਰੀਕਾ ਹੈ ਆਪਣੇ, ਨਾਲੇ ਹੱਥ 'ਚ ਪੈਸਾ ਆਉਂਦਾ, ਨਾਲੇ ਹੁਨਰ ਜਿਹੜਾ ਬਰਕਰਾਰ ਰਹਿੰਦਾ, ਨਾਲੇ ਸਿਹਤ ਸਹੀ ਰਹਿੰਦੀ ਹੈ।
ਹਾਂਜੀ, ਸਿਹਤ ਤਾਂ ਬਹੁਤ ਅੱਛੀ ਰਹਿੰਦੀ ਹੈ, ਕਿਉਂਕਿ ਮੈਨੂੰ ਪਤਾ ਹੀ ਨਹੀਂ ਚੱਲਦਾ ਕੰਮ ਕਰਦੇ ਮੇਰੀ ਸਿਹਤ ਦਾ।
ਹੂੰ
ਮੈਨੂੰ ਪਹਿਲਾਂ ਮੇਰੇ ਗੋਡੇ ਦੁਖਦੇ ਸੀ, ਹੁਣ ਮੈਨੂੰ ਮਹਿਸੂਸ ਹੀ ਨਹੀਂ ਹੁੰਦਾ ਕਿ ਮੇਰੇ ਗੋਡੇ ਦੁਖਦੇ ਵੀ ਹੁੰਦੇ।
ਹੂੰ
ਸਿਹਤ ਵੀ ਪਰਮਾਤਮਾ ਦੀ ਮਿਹਰ ਹੈ ਜੀ। ਹਾਂਜੀ।
ਅਕਸਰ ਅਸੀਂ ਲੇਡੀਜ਼ ਨੂੰ ਦੇਖਿਆ ਜਿਹੜੀਆਂ ਆਪਣੇ ਘਰ ਰਹਿ ਕੇ ਸਿਰਫ ਕਿਚਨ ਤੱਕ ਹੀ ਸੀਮਿਤ ਹੁੰਦੀਆਂ ਨੇ, ਉਹ ਕਿਤੇ ਨਾ ਕਿਤੇ ਡਿਪਰੈਸ਼ਨ ਦੇ ਵਿੱਚ ਜਾਂ ਉਹੀ ਘਰਾਂ ਦੀਆਂ ਗੱਲਾਂ ਸੋਚਦੀਆਂ ਰਹਿੰਦੀਆਂ ਨੇ। ਘਰਾਂ ਤੋਂ ਬਾਹਰ ਨਿਕਲਣਾ ਕਿਤੇ ਨਾ ਕਿਤੇ ਜਨਾਨੀਆਂ ਲਈ ਸਹੀ ਵੀ ਹੈ ਕਿ ਨਹੀਂ? ਕਿਉਂਕਿ ਉਹ ਹਮੇਸ਼ਾ ਆਪਣੀ ਟੈਨਸ਼ਨ ਤੋਂ ਬਾਹਰ ਨਿਕਲ ਕੇ ਆਪਣੇ ਕਿੱਤੇ ਵੱਲ ਧਿਆਨ ਦਿੰਦੀਆਂ ਨੇ।
ਹਾਂਜੀ, ਨਹੀਂ, ਆਪਣਾ ਜੇ ਕਿਸੇ ਵਿੱਚ ਹੁਨਰ ਹੈ ਤਾਂ ਉਹਨੂੰ ਬਾਹਰ ਨਿਕਲਣਾ ਚਾਹੀਦਾ ਆ।
ਹੂੰ
ਆਪਣਾ ਹੁਨਰ ਦਿਖਾਓ, ਤੁਹਾਡੇ 'ਚ ਕੁਛ ਹੈ ਕਰਨ ਵਾਸਤੇ ਤਾਂ ਤੁਸੀਂ ਕਰੋ। ਇਹਦੇ ਵਿੱਚ ਕੋਈ ਮਿਹਣਾ ਨਹੀਂ ਹੈਗਾ, ਨਾ ਕੋਈ ਸ਼ਰਮ ਹੈ। ਮਿਹਨਤ ਕਰਨ ਵਿੱਚ ਕੋਈ ਸ਼ਰਮ ਨਹੀਂ ਹੈਗੀ। ਆਪਣਾ ਤੁਸੀਂ ਜੇ ਤੁਹਾਨੂੰ ਕੁਛ ਆਉਂਦਾ ਕਰੋ, ਕਰਕੇ ਆਪਣਾ ਤੁਸੀਂ ਪੈਸਾ ਵੀ ਕਮਾ ਸਕਦੇ ਆ, ਇੱਜ਼ਤ ਵੀ ਕਮਾ ਸਕਦੇ ਆ।
ਹੂੰ
ਮੈਨੂੰ ਤਾਂ ਬਹੁਤ ਪਬਲਿਕ ਦਾ ਪਿਆਰ ਮਿਲਿਆ, ਬਹੁਤ ਜ਼ਿਆਦਾ ਮਿਲਿਆ ਪਿਆਰ, ਔਰ ਮੈਨੂੰ ਨਹੀਂ ਇੰਨਾ ਪਤਾ ਜਿੰਨਾ ਕਿ ਪਬਲਿਕ ਨੂੰ ਮੈਨੂੰ, ਮੈਂ ਜਿੰਨਾ ਪਬਲਿਕ ਨੂੰ ਮੈਨੂੰ ਜਾਣਨ ਲੱਗ ਗਈ ਹੈ।
ਹੂੰ ਹੂੰ ਹੂੰ
ਉਹ ਮੈਂ ਕਿਸੇ ਨੂੰ ਜਾਣਦੀ ਨਹੀਂ, ਜਿਹੜਾ ਵੀ ਆਉਂਦਾ ਉਹੀ ਆ ਕੇ ਕਹਿੰਦਾ ਤੁਹਾਡੀ ਵੀਡੀਓ, ਤੁਹਾਡੀ ਵੀਡੀਓ ਦੇਖੀ ਬਸ। ਹਾਂਜੀ।
ਠੀਕ ਹੈ। ਮਤਲਬ ਔਖਾ ਨਹੀਂ ਲੱਗਿਆ ਕਿ ਜਿਵੇਂ ਹਸਬੈਂਡ ਵੀ ਨਹੀਂ ਹੈ ਹੁਣ, ਅੱਗੋਂ ਬੇਟਾ ਵੀ ਨਹੀਂ ਹੈ ਤੁਹਾਡਾ ਕੋਈ?
ਨਹੀਂ, ਬੇਟਾ ਵੀ ਨਹੀਂ ਹੈ।
ਬੇਟਾ ਵੀ ਨਹੀਂ ਹੈ, ਨਾ ਸਹੁਰਿਆਂ ਦਾ ਨਾ ਪੇਕਿਆਂ ਦਾ ਸਾਥ, ਕੱਲੀ ਲੇਡੀ ਲਈ ਔਖਾ ਤਾਂ ਹੁੰਦਾ ਹੀ ਹੈ।
ਮੈਨੂੰ ਨਹੀਂ ਔਖਾ ਲੱਗਦਾ। ਮੈਂ ਪਹਿਲਾਂ ਮੇਰਾ ਟਾਈਮ ਦੇਖੋ ਜੀ, ਪਾਠ ਕਰਦੇ ਆ ਗੁਰਦੁਆਰੇ, ਜ਼ਿਆਦਾ ਟਾਈਮ ਮੇਰਾ ਨਿਕਲ ਜਾਂਦਾ ਸੀ।
ਅੱਛਾ ਅੱਛਾ
ਹੁਣ ਮੈਂ ਗੁਰਦੁਆਰੇ ਤੇ ਘੱਟ ਹੀ ਜਾ ਸਕਦੀ ਹਾਂ, ਕਿਉਂਕਿ ਫਿਰ ਮੈਨੂੰ ਇੱਧਰੋਂ ਟਾਈਮ ਨਹੀਂ ਮਿਲਦਾ ਹੈਗਾ। ਪਰ ਮੇਰਾ ਹੁਣ ਇੱਧਰ ਬਿਜ਼ੀ ਰਹਿੰਦੀ ਹਾਂ ਤਾਂ ਮੈਨੂੰ ਕੋਈ ਪਤਾ ਹੀ ਨਹੀਂ ਲੱਗਦਾ ਹੈਗਾ ਕਿ
ਅੱਛਾ, ਲੱਗਦਾ ਕਿ ਵਾਹਿਗੁਰੂ ਆਪ ਹਿੰਮਤ ਦਿੰਦੇ ਨੇ, ਗੁਰੂ ਮੇਰੇ ਸੰਗ ਸਦਾ ਹੈ ਨਾਲੇ, ਹੈ ਨਾ?
ਹਾਂਜੀ, ਪਰਮਾਤਮਾ ਹੀ ਦਿੰਦਾ। ਹਾਂਜੀ ਹਾਂਜੀ ਹਾਂਜੀ।
ਤੇ ਅੱਛਾ, ਤਾਂ ਅਗਰ ਕਿਸੇ ਨੇ ਤੁਹਾਡੇ ਕੋਲ ਇੱਥੇ ਆ ਕੇ ਖਾਣਾ ਹੋਵੇ ਸਟਾਲ ਦੇ ਵਿੱਚ, ਕਿੰਨੇ ਤੋਂ ਕਿੰਨੇ ਤੁਸੀਂ ਬੈਠਦੇ ਹੋ?
ਮੈਂ 1 ਵਜੇ ਤੋਂ ਲੈ ਕੇ 4 ਵਜੇ ਤੱਕ। ਹਾਂਜੀ ਹਾਂਜੀ, ਖਤਮ ਹੋ ਜਾਏ ਫਿਰ ਅਸੀਂ ਚੱਲ ਜਾਂਦੇ, ਜਲਦੀ ਖਤਮ ਹੋ ਜਾਏ ਤੇ ਜਲਦੀ ਵੀ ਚਲੇ ਜਾਂਦੇ ਹਾਂ।
ਅੱਛਾ ਅੱਛਾ, ਤੇ ਦਿਖਾ ਸਕਦੇ ਹੋ ਕੀ ਕੀ ਤੁਸੀਂ ਲੈ ਕੇ ਆਏ ਹੋ? ਮੈਂ ਕੈਮਰਾਮੈਨ ਨੂੰ ਕਹੂੰਗੀ ਸ਼ਾਰਟ ਦੇਖੋ।
ਹਾਂਜੀ
ਦੇਖੋ ਆਂਟੀ ਜੀ ਕੀ ਕੀ ਲੈ ਕੇ ਆਏ ਨੇ। ਆਂਟੀ ਜੀ, ਦੱਸੋਗੇ ਤੁਸੀਂ ਕੀ ਕੀ ਯੂਜ਼ ਕੀਤਾ ਹੈ?
ਹਾਂਜੀ, ਇਹ ਦੇਖੋ ਜੀ, ਕੜੀ, ਕੜੀ ਪਕੌੜੇ।
ਅੱਛਾ, ਕੜੀ ਪਕੌੜਾ, ਓਕੇ, ਠੀਕ ਹੈ।
ਹਾਂਜੀ। ਇਹ ਰਾਜਮਾ,
ਠੀਕ ਹੈ।
ਇਹ ਚਾਵਲ।
ਠੀਕ ਹੈ।
ਹਾਂਜੀ।
ਇਹ ਛੋਲਿਆਂ ਦੀ ਦਾਲ ਹੈ ਜੀ।
ਅੱਛਾ, ਇਹ ਵੀ ਬਣਾਈ ਹੈ?
ਹਾਂਜੀ ਹਾਂਜੀ।
ਠੀਕ ਹੈ, ਮਤਲਬ ਤਿੰਨ ਚਾਰ ਆਈਟਮਾਂ ਬਣਾ ਕੇ ਲਿਆਂਦੇ ਹੋ।
ਹਾਂਜੀ, ਰੋਟੀ ਸਬਜ਼ੀ ਦੇ ਨਾਲ ਦਾਲ ਸਬਜ਼ੀ ਦੇਣੀ ਪੈਂਦੀ ਹੈ ਔਰ ਚਾਵਲਾਂ ਦੇ ਨਾਲ ਕੜੀ ਰਾਜਮਾ ਚੱਲਦੇ ਆ ਜੀ।
ਅੱਛਾ ਜੀ। ਅੱਛਾ, ਮਤਲਬ ਦੋਨੋਂ ਚੀਜ਼ਾਂ ਪ੍ਰੋਵਾਈਡ ਕਰਵਾਉਂਦੇ ਹੋ, ਰੋਟੀ ਵੀ ਤੇ ਚਾਵਲ ਵੀ?
ਇਹ ਦੇਖੋ ਭੜਥਾ। ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਕਿਸੇ ਨੇ ਰਾਜਮਾ ਚੌਲ ਜਾਂ ਕੜੀ ਚੌਲ ਖਾਣੇ ਹੋਣ ਉਹ ਵੀ ਹੈ, ਤੇ ਰੋਟੀ ਖਾਣੀ ਹੋਵੇ ਦਾਲ ਨਾਲ ਉਹ ਵੀ ਹੈ।
ਰੋਟੀ, ਹਾਂਜੀ ਹਾਂਜੀ, ਫੁਲਕੇ ਵੀ ਹੈ ਸਾਡੇ।
ਅੱਛਾ, ਇਹ ਵੀ ਘਰੋਂ ਬਣਾ ਕੇ ਲਿਆਉਂਦੇ ਹੋ ਤੁਸੀਂ ਆਪ?
ਹਾਂਜੀ ਹਾਂਜੀ, ਫੁਲਕੇ ਘਰੋਂ ਬਣਾ ਕੇ ਲੈ ਕੇ ਆਉਂਦੇ ਹਾਂ ਜੀ।
ਹੂੰ।
ਇਹ ਦੇਖੋ ਫੁਲਕੇ।
ਠੀਕ ਹੈ ਜੀ। ਇਹ ਹਰੀ ਚਟਨੀ ਜਿਹੜੀ ਹੈ, ਇਹ ਤੁਸੀਂ ਪੁਦੀਨੇ ਦੀ ਬਣਾਈ ਹੈ?
ਹਾਂਜੀ, ਪੁਦੀਨੇ ਦੀ ਬਣਾਈ ਆ।
ਠੀਕ ਹੈ।
ਪੁਦੀਨਾ ਧਨੀਆ ਮਿਕਸ ਕਰਕੇ ਉਹਦੀ ਬਣਾਈ ਆ, ਹਾਂਜੀ।
ਠੀਕ ਹੈ। ਲੁਧਿਆਣਵੀਆਂ ਦਾ ਜਿਵੇਂ ਤੁਸੀਂ ਕਿਹਾ ਬਹੁਤ ਪਿਆਰ ਮਿਲ ਰਿਹਾ ਹੈ, ਤੇ ਉਸ ਹਿਸਾਬ ਨਾਲ ਤਾਂ ਲੱਗਦਾ ਹੈ 4 ਵਜੇ ਤੱਕ ਵਿਹਲੇ ਹੋ ਜਾਂਦੇ ਹੋ ਤੁਸੀਂ?
ਹਾਂਜੀ, ਵਧੀਆ, ਬਹੁਤ ਜਲਦੀ ਵਿਹਲੀ ਹੋ ਜਾਂਦੀ, 3:30 ਵੀ ਹੋ ਜਾਂਦੀ ਹੈ। ਇਹ ਦੇਖੋ ਮੇਰੀ ਚਟਨੀ ਵੀ ਹੈ, ਇਹ ਵੀ ਮੈਂ ਖੁਦ ਹੀ ਬਣਾਉਂਦੀ ਹਾਂ ਔਰ ਸਲਾਦ ਵੀ ਹੈ ਸਾਡਾ।
ਹੂੰ ਹੂੰ ਹੂੰ। ਠੀਕ ਹੈ।
ਹਾਂਜੀ, ਔਰ ਲੱਸੀ ਹੈ, ਪਾਣੀ ਹੈ। ਹਾਂਜੀ, ਕਸਟਮਰ ਬਹੁਤ ਖੁਸ਼ ਹੋ ਕੇ ਖਾ ਕੇ ਜਾਂਦਾ।
ਮਤਲਬ ਅਸੀਂ ਕਹਿ ਸਕਦੇ ਹਾਂ ਆਂਟੀ ਜੀ, ਅਗਰ ਜ਼ਿੰਦਗੀ ਕਦੀ ਤੁਹਾਨੂੰ ਟਰਨਿੰਗ ਪੁਆਇੰਟ ਦਿੰਦੀ ਹੈ ਜਾਂ ਕਦੀ ਔਖਾ ਸਮਾਂ ਦਿੰਦੀ ਹੈ, ਤੇ ਆਪਾਂ ਨੂੰ ਹਿੰਮਤ ਰੱਖ ਕੇ ਖੁਦ ਪੈਰਾਂ ਤੇ ਸਟੈਂਡ ਹੋ ਜਾਣਾ ਚਾਹੀਦਾ ਹੈ। ਇਹੀ ਕਹਿੰਦੇ ਹੋ ਨਾ ਤੁਸੀਂ?
ਹਾਂਜੀ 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 ਹਾਂਜੀ। ਮੈਨੂੰ
ਮਤਲਬ ਔਖੇ ਸਮੇਂ ਨੂੰ ਆਪਣਾ ਹਥਿਆਰ ਬਣਾ ਲਓ।
ਹਾਂਜੀ, ਮੈਂ ਤਾਂ ਨਹੀਂ ਹਿੰਮਤ ਹਾਰੀ। ਮੈਨੂੰ ਪਰਮਾਤਮਾ ਨੇ ਦੁੱਖ ਤਾਂ ਬਹੁਤ ਦਿੱਤੇ, ਪਰ ਮੈਂ ਹਿੰਮਤ ਨਹੀਂ ਹਾਰੀ।
ਹੂੰ
ਪਰਮਾਤਮਾ ਨੇ ਮੇਰਾ ਸਾਥ ਵੀ ਬਹੁਤ ਦਿੱਤਾ ਹੈ।
ਹੂੰ।
ਪਰਮਾਤਮਾ ਹੀ ਸਭ ਦਾ ਸਹਾਈ ਹੈ। ਦੇਖੋ ਜੀ, ਜੇ ਆਪਾਂ ਹਿੰਮਤ ਹਾਰ ਕੇ ਬੈਠ ਜਾਵਾਂਗੇ ਤੇ ਕਿਸੇ ਨੇ ਦੇਣ ਨਹੀਂ ਆਉਣਾ ਹੈਗਾ।
ਬਿਲਕੁਲ।
ਜੇ ਆਪਾਂ ਕੁਛ ਕਰ ਲਵਾਂਗੇ ਤਾਂ ਆਪਾਂ ਨੂੰ ਕੋਈ ਦੇਖ ਕੇ ਖੁਸ਼ ਹੋਏਗਾ, ਬਲਕਿ ਇਹੀ ਕਹੇਗਾ ਕਿ ਆਪਣੇ ਪੈਰਾਂ 'ਤੇ ਤਾਂ ਖੜੀ ਹੈ, ਸਾਨੂੰ ਕੋਈ। ਹਾਂਜੀ।
ਬਿਲਕੁਲ ਬਿਲਕੁਲ। ਅਗਰ ਆਂਟੀ ਕਿਸੇ ਨੇ ਤੁਹਾਡੇ ਸਟਾਲ ਤੇ ਆਉਣਾ ਹੈ, ਕਿੱਥੇ ਆਉਣਾ ਪਏਗਾ ਉਹਨਾਂ ਨੂੰ?
ਸਾਡਾ ਜੀ ਇੱਧਰ ਲੋਧੀ ਕਲੱਬ ਦੇ ਲਾਗੇ ਪੈਂਦਾ, ਜੇ ਬਲੋਕ, ਭਾਈ ਰਣਧੀਰ ਸਿੰਘ ਨਗਰ, ਲੁਧਿਆਣਾ।
ਹੂੰ
ਔਰ ਜੇ ਤੁਸੀਂ ਗ੍ਰੈਂਡ ਵਾਕ ਵੱਲੋਂ ਆਉਂਗੇ ਫਿਰੋਜ਼ਪੁਰ ਰੋਡ ਤੋਂ, ਤੇ ਤੁਹਾਨੂੰ ਇੱਧਰ ਲੋਧੀ ਕਲੱਬ ਜਾਂਦੇ ਆ ਸੱਜੇ ਹੱਥ, ਔਰ ਜੇ ਤੁਸੀਂ ਆਓਗੇ ਪੱਖੋਵਾਲ ਰੋਡ ਤੋਂ ਲੋਧੀ ਕਲੱਬ ਵੱਲੋਂ ਫਿਰੋਜ਼ਪੁਰ ਵੱਲ ਨੂੰ ਜਾਓਗੇ ਤਾਂ ਫਿਰ ਤੁਹਾਡਾ ਖੱਬੇ ਹੱਥ।
ਹੂੰ।
ਹਾਂਜੀ, ਇਹ 1 ਤੋਂ 4।
ਠੀਕ ਹੈ, ਕਿੰਨੇ ਤੋਂ ਕਿੰਨੇ ਮਿਲਦੇ ਹੋ? ਠੀਕ ਹੈ। ਸੋ ਜੇ ਤੁਸੀਂ ਵੀ ਸਾਫ਼ ਸੁਥਰਾ ਘਰ ਦਾ ਬਣਿਆ ਹੋਇਆ ਖਾਣਾ ਖਾਣਾ ਚਾਹੁੰਦੇ ਹੋ, ਆਂਟੀ ਜੀ ਕੋਲ ਤੁਸੀਂ ਆ ਸਕਦੇ ਹੋ। ਬਿਲਕੁਲ ਬਹੁਤ ਵਧੀਆ ਸਾਫ਼ ਸੁਥਰੇ ਤਰੀਕੇ ਦੇ ਨਾਲ ਆਂਟੀ ਬਣਾਉਂਦੇ ਨੇ ਔਰ ਗੁਰਸਿੱਖ ਪਰਿਵਾਰ ਦੇ ਇਹ ਬੀਬੀ ਨੇ ਤੇ ਆਪਣੇ ਹੱਥੀਂ ਕਿਰਤ ਕਰਦੇ ਨੇ। ਔਖੇ ਦੌਰ ਦੇ ਵਿੱਚੋਂ ਨਿਕਲੇ ਨੇ, ਪਰ ਕਿਤੇ ਨਾ ਕਿਤੇ ਹਿੰਮਤ ਜਿਹੜੀ ਹੈ ਇਹਨਾਂ ਨੇ ਨਹੀਂ ਛੱਡੀ ਤੇ ਆਪਣੇ ਕਿੱਤੇ ਨੂੰ ਹੀ, ਆਪਣੇ ਜਿਹੜਾ ਘਰ ਦੇ ਵਿੱਚ ਔਰਤਾਂ ਦੇ ਵਿੱਚ ਹੁਨਰ ਹੁੰਦਾ ਹੈ ਖਾਣਾ ਬਣਾਉਣ ਦਾ, ਉਹਨੂੰ ਹੀ ਆਪਣਾ ਕਿੱਤਾ ਬਣਾ ਲਿਆ ਤੇ ਉਹਨੂੰ ਹੀ ਆਪਣਾ ਪ੍ਰੋਫੈਸ਼ਨ ਚੰਗੀ ਤਰ੍ਹਾਂ ਬਣਾ ਕੇ ਇਹਨੂੰ ਯੂਜ਼ ਕਰ ਰਹੇ ਨੇ ਔਰ ਜੀਣ ਦਾ ਸਹਾਰਾ ਬਣਾ ਰਹੇ ਨੇ। ਸੋ ਅਸੀਂ ਕਦੇ ਵੀ ਨਹੀਂ ਕਹਿ ਸਕਦੇ ਕਿ ਔਰਤ ਚਾਹੇ ਇਕੱਲੀ ਹੈ, ਚਾਹੇ ਪਰਿਵਾਰ ਦੇ ਨਾਲ ਹੈ, ਕਦੇ ਵੀ ਉਹ ਕਮਜ਼ੋਰ ਨਹੀਂ ਹੈ। ਤੁਸੀਂ ਇਹਦੀ ਜ਼ਿੰਦੀ ਜਾਗਦੀ ਮਿਸਾਲ ਜਿਹੜੀ ਹੈ ਦੇਖ ਸਕਦੇ ਹੋ। ਸੋ ਪੰਜਾਬੀਆਂ ਨੂੰ ਸਪੋਰਟ ਕਰਨ ਦਾ ਇਹ ਸਭ ਤੋਂ ਵਧੀਆ ਉਪਰਾਲਾ ਹੈ। ਅਗਰ ਤੁਸੀਂ ਲੁਧਿਆਣਾ ਸ਼ਹਿਰ ਦੇ ਹੋ ਤਾਂ ਤੁਸੀਂ ਇੱਥੇ ਆ ਕੇ ਆਂਟੀ ਜੀ ਕੋਲ ਆ ਕੇ ਖਾਣਾ ਖਾ ਸਕਦੇ ਹੋ। ਬਹੁਤ ਹੀ ਸਾਫ਼ ਸੁਥਰਾ ਖਾਣਾ ਇਹਨਾਂ ਕੋਲ ਮਿਲਦਾ ਹੈ। ਸੋ ਪੰਜਾਬੀਆਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਇਸ ਮਾਤਾ ਜੀ ਦਾ ਸਪੋਰਟ ਜ਼ਰੂਰ ਕਰੋ, ਇੱਥੇ ਆਓ ਜ਼ਰੂਰ, ਉਹਨਾਂ ਦਾ ਇੱਕ ਵਾਰੀ ਖਾਣਾ ਚੱਖ ਕੇ ਦੇਖੋ। ਫਿਰ ਮਿਲਾਂਗੇ ਕਿਸੇ ਹੋਰ ਮੁੱਦੇ ਨਾਲ, ਉਦੋਂ ਤੱਕ ਬਣੇ ਰਹੋ। ਕੈਮਰਾਮੈਨ ਨਵਲ ਦੇ ਨਾਲ ਜਸਪ੍ਰੀਤ।